ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਦੋਸਤੋ, ਅੱਜ ਮੈਂ ਗੱਲ ਕਰਨ ਆਇਆ ਤੁਹਾਡੇ ਨਾਲ, ਫਿਲਮ ਰਿਲੀਜ਼ ਹੋਈ ਹੈ ਬਾਈ ਰਾਜਵੀਰ ਜਵੰਦੇ ਦੀ ਯਮਲਾ। ਸੋ ਮੈਂ ਫਿਲਮ ਦੇਖ ਕੇ ਆਇਆ। ਸੋ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਇਸ ਫਿਲਮ ਦਾ ਕੋਈ ਮੈਂ ਰਿਵਿਊ ਨਹੀਂ ਕਰਨਾ, ਨਾ ਮੈਂ ਰਿਵਿਊ ਕਰਨ ਜਾ ਰਿਹਾ। ਸਿਰਫ ਇਸ ਫਿਲਮ ਦੀਆਂ ਚੰਗੀਆਂ ਚੀਜ਼ਾਂ, ਰਾਜਵੀਰ ਜਵੰਦੇ ਨੂੰ ਬਾਈ ਨੂੰ ਦੇਖਣ ਗਿਆ ਸੀ ਮੈਂ ਸਪੈਸ਼ਲੀ, ਕਿਉਂਕਿ ਮੈਂ ਸੋਚਿਆ ਕਿ ਮੈਂ ਜੇ ਉਹਦੀ ਫਿਲਮ ਦੇਖਾਂ ਤਾਂ ਮੇਰੇ ਵੱਲੋਂ ਇੱਕ ਨਿੱਘੀ ਜਿਹੀ ਸ਼ਰਧਾਂਜਲੀ ਹੋਊਗੀ ਉਸ ਚੰਗੀ ਰੂਹ ਨੂੰ ਜੋ ਸਵਰਗਾਂ ਦੇ ਵਿੱਚ ਸ਼ਾਇਦ ਸਭ ਨੂੰ ਦੇਖ ਰਿਹਾ ਆ, ਆਪਣੇ ਪਰਿਵਾਰ ਨੂੰ ਦੇਖ ਰਿਹਾ ਆ। ਸੋ ਮੈਨੂੰ ਲੱਗਦਾ ਕਿ ਉਸ ਫਿਲਮ ਬਾਰੇ, ਰਾਜਵੀਰ ਜਵੰਦੇ ਬਾਈ ਬਾਰੇ ਕਿ ਕਿੱਦਾਂ ਫਿਲਮ ਦੇ ਵਿੱਚ ਲੱਗਿਆ, ਉਸ ਬਾਰੇ ਗੱਲ ਕਰਾਂਗੇ। ਸਿਰਫ ਕੋਈ ਇਸ ਫਿਲਮ ਦੀ ਕੋਈ ਮਾੜੀ ਗੱਲ ਨਹੀਂ ਜਾਂ ਕੋਈ ਨੈਗੇਟਿਵਿਟੀ ਕੋਈ ਗੱਲ ਨਹੀਂ ਕਰਨੀ। ਮੈਂ ਸਿਰਫ ਫਿਲਮ ਦੀਆਂ ਚੰਗੀਆਂ ਚੀਜ਼ਾਂ ਬਾਰੇ ਗੱਲ ਕਰੂੰਗਾ, ਸਿਰਫ ਰਾਜਵੀਰ ਜਵੰਦੇ ਬਾਈ ਬਾਰੇ ਤੁਹਾਡੇ ਨਾਲ ਚਾਰ ਪੰਜ ਮਿੰਟ ਗੱਲ ਕਰੂੰਗਾ। ਸੋ ਸ਼ੁਰੂ ਕਰਦੇ ਹਾਂ ਫਿਲਮ ਯਮਲਾ ਬਾਰੇ ਗੱਲਬਾਤ। ਦੋਸਤੋ, ਮੈਂ ਜਦੋਂ ਇਹ ਫਿਲਮ ਦਾ ਟ੍ਰੇਲਰ ਆਇਆ ਸੀ ਨਾ, ਸੋ ਉਦੋਂ ਵੀ ਬੜਾ ਮਤਲਬ ਕਿ ਕਿ ਉਹਨਾਂ ਦੇ ਫੈਨਸ ਵਾਸਤੇ ਜਾਂ ਆਪਣੇ ਲੋਕਾਂ ਵਾਸਤੇ, ਕਿਉਂਕਿ ਮੈਂ ਨਾ ਬਾਈ ਨੂੰ ਸਿਰਫ ਜ਼ਿੰਦਗੀ 'ਚ ਦੋ ਵਾਰ ਮਿਲਿਆ ਅਤੇ ਉਹ ਦੋ ਜਿਹੜੀ ਵਾਰ ਦੀ ਮੁਲਾਕਾਤ ਹੈ, ਇੱਕ ਵਾਰ ਅੱਧੇ ਘੰਟੇ ਦੀ ਸੀ ਅਤੇ ਇੱਕ ਵਾਰ ਪੰਦਰਾਂ ਕੁ ਵੀਹ ਮਿੰਟ ਦੀ ਸੀ। ਸੋ ਬਾਕੀਆਂ ਦੇ ਕਹਿਣ ਵਾਂਗੂ ਨਹੀਂ, ਬਾਕੀ ਉਸ ਬੰਦੇ ਦੇ ਵਿੱਚ ਕੁਛ ਸੀਗਾ ਜਿਹੜਾ ਕਿ ਮਤਲਬ ਕਿ ਬਾਹਰ ਨਿਕਲ ਕੇ ਇਹ ਕਹਿਣਾ, ਮਤਲਬ ਕਿ ਕਹਿਣਾ ਮੇਰੇ ਵੱਲੋਂ ਜਾਂ ਉਹ ਤੋਂ ਬਾਅਦ ਜਦੋਂ ਵੀ ਉਹਦੀ ਕੋਈ ਗੱਲ ਛਿੜਨੀ ਜਾਂ ਜਦੋਂ ਬਾਈ ਸਾਨੂੰ ਛੱਡ ਕੇ ਗਿਆ ਕਿ ਯਾਰ ਬਾਕੀ ਲੱਠਾ ਬੰਦਾ ਸੀ ਪੂਰਾ। ਸੋ ਇਹ ਗੱਲ ਮੈਂ ਆਪ ਫੀਲ ਕੀਤੀ ਹੈ, ਕਿਉਂਕਿ ਜਦੋਂ ਉਹਨੂੰ ਮਿਲਿਆ, ਜਦੋਂ ਉਹਨਾਂ ਨਾਲ ਬੈਠਾ, ਚਾਹ ਦਾ ਕੱਪ ਪੀਤਾ ਸੀ ਮੋਹਾਲੀ ਦੇ ਵਿੱਚ, ਸੋ ਉਹ ਲੱਗੇ ਹੀ ਨਹੀਂ ਵੀ ਕੋਈ ਓਪਰਾ ਜਾਂ ਕੋਈ ਆਰਟਿਸਟ ਹੈ, ਕਿਉਂਕਿ ਕਈ ਆਰਟਿਸਟ ਆਪਣਾ ਆਰਟਿਸਟ ਹੋਣ ਦਾ ਮਤਲਬ ਸ਼ੋਅ ਕਰਦੇ ਨੇ ਕਿ ਹੈ ਨਾ, ਪਰ ਉਸ ਬੰਦਾ ਉਹ ਬੰਦਾ ਆਰਟਿਸਟ ਤਾਂ ਲੱਗਦਾ ਹੀ ਨਹੀਂ ਸੀ। ਉਹ ਬੰਦਾ ਸੀਗਾ ਕਿ ਜਿਹਨੂੰ ਘੈਂਟ, ਮਤਲਬ ਕਿ ਯਾਰਾਂ ਦਾ ਯਾਰ ਕਹਿ ਸਕਦੇ ਹਾਂ, ਪੋਜ਼ੀਟਿਵਿਟੀ ਵਾਲਾ, ਮਤਲਬ ਪੋਜ਼ੀਟਿਵਿਟੀ ਮੈਨੂੰ ਉਸ ਇਨਸਾਨ 'ਚ ਆਈ ਸੀ। ਸੋ ਜਦੋਂ ਇਸ ਫਿਲਮ ਦਾ ਟ੍ਰੇਲਰ ਆਇਆ ਸੀਗਾ ਤਾਂ ਥੋੜ੍ਹਾ ਜਿਹਾ ਸਾਰਿਆਂ ਲਈ ਇਮੋਸ਼ਨਲ ਮੂਮੈਂਟ ਸੀ ਕਿ ਬਾਈ ਜਾ ਚੁੱਕਿਆ ਤਾਂ ਜਿਹੜੀ ਫਿਲਮ ਹੈ ਉਹ ਰਿਲੀਜ਼ ਹੋ ਰਹੀ ਹੈ। ਸੋ ਪ੍ਰੋਡਿਊਸਰਾਂ ਦਾ ਵੀ ਮਤਲਬ ਇੱਕ ਤਰ੍ਹਾਂ ਦਾ ਚੰਗਾ ਮਤਲਬ ਕੰਮ ਹੀ ਕਹਿ ਸਕਦੇ ਹਾਂ। ਹਾਲਾਂਕਿ ਜੇ ਪਤਾ ਹੈ ਤਾਂ ਫਿਲਮ ਕਾਫੀ ਦੇਰ ਤੋਂ ਇਹ ਫਿਲਮ ਰਿਲੀਜ਼ ਹੋਣ ਲਈ ਰੁਕੀ ਹੋਈ ਸੀ, ਬਟ ਇੱਕ ਫਿਲਮ ਰਿਲੀਜ਼ ਕਰਨਾ, ਉਦੋਂ ਬਾਅਦ ਉਹਨੂੰ ਪੂਰੀ ਕਰਕੇ ਇੱਕ ਤਰ੍ਹਾਂ ਦੀ ਸ਼ਰਧਾਂਜਲੀ ਹੈ ਉਸ ਰੱਬੀ ਰੂਹ ਨੂੰ। ਦੋਸਤੋ, ਜਦੋਂ ਮੈਂ ਫਿਲਮ ਦੇਖਣ ਗਿਆ ਨਾ ਤਾਂ ਐਵੇਂ ਝੂਠ ਮਾਰਾਂ, ਕੋਈ ਜ਼ਿਆਦਾ ਲੋਕ ਨਹੀਂ ਸੀਗੇ, ਤਕਰੀਬਨ ਤਕਰੀਬਨ ਹਾਲ ਦੇ ਵਿੱਚ ਵੀਹ ਤੋਂ ਬਾਈ ਜਾਣੇ ਸੀਗੇ। ਪਰ ਉਹ ਨਾ ਉਹਨਾਂ ਦੀ ਮਤਲਬ ਦੇਖਣ ਤੋਂ ਲੱਗਦਾ ਸੀਗਾ ਵੀ ਬਾਕੀ ਇਹ ਸਿਰਫ ਰਾਜਵੀਰ ਜਵੰਦੇ ਵਾਸਤੇ ਆਏ ਨੇ। ਇਹ ਫਿਲਮ ਦੇ ਵਿੱਚ ਕੀ ਹੈ, ਕੋਈ ਮਤਲਬ ਕਿ ਕਿੱਦਾਂ ਦੀ ਕਹਾਣੀ ਹੈ, ਕਿੱਦਾਂ ਆ, ਉਸ ਮੈਨੂੰ ਲੱਗਦਾ ਉਸ ਮਤਲਬ ਉਸ ਚੀਜ਼ ਨਾਲ ਕੋਈ ਮਤਲਬ ਨਹੀਂ ਸੀਗਾ। ਮੈਂ ਨਾਲ ਦੇ ਨੂੰ ਇੱਕ ਦੋ ਤਿੰਨ ਮੁੰਡਿਆਂ ਨੂੰ ਪੁੱਛਿਆ, ਮੈਂ ਕਿਹਾ ਤੁਸੀਂ? ਕਹਿੰਦਾ ਬਾਈ ਅਸੀਂ ਸਿਰਫ ਰਾਜਵੀਰ ਜਵੰਦੇ ਵਾਸਤੇ ਆਏ ਹਾਂ, ਤੋ ਸਾਨੂੰ ਲੱਗਦਾ ਕਿ ਸਾਨੂੰ ਦੇਖਣਾ ਚਾਹੀਦਾ ਕਿ ਉਹ ਬੰਦਾ ਸਾਨੂੰ ਛੱਡ ਕੇ ਗਿਆ, ਸੋ ਇੱਕ ਤਰ੍ਹਾਂ ਦੀ ਸਾਡੇ ਵਜੋਂ ਇੱਕ ਸ਼ਰਧਾਂਜਲੀ ਹੋਊਗੀ। ਦੋਸਤੋ, ਜਿਹੜੀ ਫਿਲਮ ਹੈ ਨਾ, ਮੈਂ ਤੁਹਾਨੂੰ ਇੱਕ ਵਰਡ ਦੇ ਵਿੱਚ ਕਹੂੰਗਾ, ਫਿਲਮ ਬਹੁਤ ਸੋਹਣੀ ਹੈ।
ਦੇਖਣੀ ਚਾਹੀਦੀ ਹੈ। ਜੇ ਤੁਸੀਂ ਚੰਗੀ ਫਿਲਮ ਦੇ ਮਤਲਬ ਕਿ ਫੈਨ ਜਾਂ ਸ਼ੌਕੀਨ ਹੋ ਤਾਂ ਵੀ ਫਿਲਮ ਦੇਖੋ, ਜੇ ਤੁਸੀਂ ਰਾਜਵੀਰ ਜਵੰਦੇ ਬਾਈ ਦੇ ਫੈਨ ਹੋ ਤਾਂ ਤਾਂ ਜ਼ਰੂਰ ਦੇਖੋ, ਕਿਉਂਕਿ ਫਿਲਮ ਦੇ ਵਿੱਚ ਉਹਨੂੰ ਦੇਖ ਕੇ ਮਤਲਬ ਕਿ ਇੱਕ ਇਮੋਸ਼ਨਲ ਮਤਲਬ ਅੰਦਰੋਂ ਕੁਛ ਉੱਠਦਾ ਸੀਗਾ ਕਿ ਯਾਰ ਇੰਨਾ ਲੰਬਾ ਲੰਜਾ ਸੋਹਣਾ ਸੁਨੱਖਾ ਮੁੰਡਾ ਸਾਨੂੰ ਛੱਡ ਕੇ ਚਲਾ ਗਿਆ। ਫਿਲਮ ਦੇ ਵਿੱਚ ਉਹ ਇੰਨਾ ਜਚਿਆ, ਮਤਲਬ ਕਿ ਲੱਗਦਾ ਕਿ ਉਹ ਫਿਲਮ ਦਾ ਹੀਰੋ ਹੈ। ਜੋ ਉਹਨੇ ਐਕਟਿੰਗ ਕੀਤੀ, ਜੋ ਉਸ ਕਹਾਣੀ ਦੇ ਵਿੱਚ ਜੋ ਉਹ ਰੋ- ਰਾਜਵੀਰ ਦੇ ਰੋਲ ਦੇ ਵਿੱਚ, ਉਹਦਾ ਫਿਲਮ ਦੇ ਵਿੱਚ ਨਾਂ ਵੀ ਰਾਜਵੀਰ ਹੈ, ਉਹ ਪੂਰਾ ਖੁੱਭ ਗਿਆ ਹੈ। ਸੋ ਦੇਖ ਕੇ ਵਾਰ-ਵਾਰ ਲੱਗਦਾ ਸੀ, ਮਤਲਬ ਯਕੀਨ ਨਹੀਂ ਹੁੰਦਾ ਸੀ ਕਿ ਵਾਕਈ ਇਹ ਸਾਨੂੰ ਛੱਡ ਕੇ ਚਲਾ ਗਿਆ ਆ। ਫਿਲਮ ਦੀ ਬਾਕੀ ਜੇ ਗੱਲ ਕਰੀਏ, ਫਿਲਮ ਦੇ ਹੋਰ ਜਿਹੜੇ ਪਾਤਰ ਨੇ, ਗੁਰਪ੍ਰੀਤ ਘੁੱਗੀ ਤੁਹਾਨੂੰ ਐਜ਼ ਏ ਐਕਟਰੈਸ ਫਿਲਮ ਦੇ ਵਿੱਚ ਨਜ਼ਰ ਆਉਣਗੇ। ਮਤਲਬ ਤੁਸੀਂ ਇਹ ਸੋਚ ਕੇ ਨਾ ਜਾਇਓ ਵੀ ਕਿਉਂਕਿ ਉਹ ਫਿਲਮ ਦੇ ਵਿੱਚ ਉਹਨਾਂ ਦਾ ਕੋਈ ਕਾਮੇਡੀ ਹੈ, ਕਿਉਂਕਿ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਕਿ ਉਹ ਮੈਂ ਉਹਨਾਂ ਨੂੰ ਕਾਮੇਡੀ ਕਲਾਕਾਰ ਮੰਨਦਾ ਹੀ ਨਹੀਂ, ਮੈਂ ਉਹਨਾਂ ਨੂੰ ਐਕਟਰ ਮੰਨਦਾ, ਕਿਉਂਕਿ ਬੜੇ ਮਤਲਬ ਅਸੀਂ ਖੁਸ਼ਕਿਸਮਤ ਹਾਂ ਸਾਡੀ ਫਿਲਮ ਇੰਡਸਟਰੀ ਕਿ ਸਾਡੇ ਕੋਲ ਗੁਰਪ੍ਰੀਤ ਘੁੱਗੀ ਵਰਗਾ ਐਕਟਰ ਹੈਗਾ। ਸੋ ਉਹਨਾਂ ਦੀ ਐਕਟਿੰਗ ਜਿਹੜੀ ਮਤਲਬ ਇੱਕ ਮਤਲਬ ਪੁਰਾਣੇ ਸਿੰਗਰ ਦੀ, ਪੁਰਾਣੇ ਕਲਾਕਾਰ ਦੀ ਜਿਹੜੀ ਭੂਮਿਕਾ ਨਿਭਾਈ ਹੈ, ਬਾਕਮਾਲ ਨਿਭਾਈ ਹੈ। ਦੂਜੀ ਫਿਲਮ ਦੀ ਜਿਹੜੀ ਹੀਰੋਇਨ ਹੈ, ਉਹ ਵਾਕਈ ਫਿਲਮ ਦੀ ਸੱਚੀ ਹੀਰੋਇਨ ਹੈ। ਉਸ ਕੁੜੀ ਨੇ ਬਹੁਤ ਚੰਗਾ ਕੰਮ ਕੀਤਾ, ਨਵਨੀਤ ਕੌਰ ਢਿੱਲੋਂ। ਪਹਿਲਾਂ ਵੀ ਉਹਨਾਂ ਦੀ ਫਿਲਮਾਂ ਆਈਆਂ ਨੇ, ਪਰ ਮੈਨੂੰ ਲੱਗਦਾ ਹੈ ਕਿ ਐਜ਼ ਏ ਐਕਟਰ, ਐਕਟਿੰਗ ਪੱਖੋਂ ਇਹ ਉਹਨਾਂ ਦੀ ਬੈਸਟ ਫਿਲਮ ਲੱਗਦੀ ਹੈ ਮੈਨੂੰ। ਮੈਨੂੰ ਨਹੀਂ ਪਤਾ ਉਹ ਫਿਲਮਾਂ ਕਿਉਂ ਨਹੀਂ ਕਰਦੇ, ਮਤਲਬ ਕਿ ਬਹੁਤ ਘੱਟ ਕਰਦੇ ਨੇ, ਪਰ ਮੈਨੂੰ ਲੱਗਦਾ ਕਿ ਚੰਗੀਆਂ ਫਿਲਮਾਂ ਚੰਗੀ ਟੀਮ ਦੇ ਨਾਲ ਉਹਨਾਂ ਨੂੰ ਫਿਲਮਾਂ ਕਰਨੀਆਂ ਚਾਹੀਦੀਆਂ ਨੇ। ਉਹ ਬਹੁਤ ਅੱਛੇ ਐਕਟਰ ਨੇ, ਚੰਗਾ ਉਹਨਾਂ ਨੇ ਬਹੁਤ ਆਪਣਾ ਕੰਮ ਕੀਤਾ, ਅੱਛਾ ਲੱਗੇ ਵੀ ਬਹੁਤ ਸੋਹਣੇ ਨੇ ਫਿਲਮ ਦੇ ਵਿੱਚ ਉਹ। ਆਪਣਾ ਰਘਵੀਰ ਬੋਲੀ, ਉੱਦਾਂ ਵੀ ਰਾ- ਰਾਜਵੀਰ ਜਵੰਦੇ ਦਾ ਅਸਲ ਆੜੀ ਜ਼ਿੰਦਗੀ ਦੇ ਵਿੱਚ, ਸੋ ਫਿਲਮ ਦੇ ਵਿੱਚ ਵੀ ਆੜੀ ਦਿਖਾਇਆ ਗਿਆ ਹੈ। ਉਹ ਲੱਗਦਾ ਹੈ ਕਿ ਹਾਂ, ਜਿਹੜੀ ਉਹਨਾਂ ਦੀ ਆਪਸ ਦੇ ਵਿੱਚ ਕੈਮਰੇ ਤੋਂ ਬਾਹਰ ਜਿਹੜੀ ਉਹਨਾਂ ਦੀ ਬਾਊਂਡੇਸ਼ਨ ਸੀਗੀ ਆਪਸ ਦੇ ਵਿੱਚ, ਜੋ ਉਹਨਾਂ ਦਾ ਮਤਲਬ ਕਿ ਦੋਸਤਾਨਾ ਸੀ, ਉਹ ਫਿਲਮ ਦੇ ਵਿੱਚ ਵੀ ਉੱਦਾਂ ਹੀ ਦਿਖਾਇਆ ਗਿਆ। ਉਹ ਲੱਗਦਾ ਕਿ ਉਹ ਐਕਟਿੰਗ ਨਹੀਂ ਕਰ ਰਹੇ, ਉਹ ਇੱਦਾਂ ਹੀ ਨੇ ਦੋਨੋਂ ਜਾਣੇ। ਸੋ ਬਾਕੀ ਕਿਰਦਾਰਾਂ ਨੇ ਵੀ ਚੰਗਾ ਕੰਮ ਕੀਤਾ ਆ। ਮੈਂ ਕਹੂੰਗਾ ਕਿ ਇਹ ਫਿਲਮ ਬਾਕੀ ਰਾਜਵੀਰ ਬਾਈ ਕਰਕੇ ਦੇਖ ਕੇ ਆਓ, ਫਿਲਮ ਵੀ ਚੰਗੀ ਹੈ, ਤੁਹਾਨੂੰ ਫਿਲਮ ਕਿਤੇ ਬੋਰ ਨਹੀਂ ਕਰ ਕਰੂਗੀ ਕਦੇ ਵੀ। ਸੋ ਮੈਂ ਸਿਰਫ ਫਿਲਮ ਦੇਖਣ ਗਿਆ ਰਾਜਵੀਰ ਜਵੰਦੇ ਕਰਕੇ, ਤਾਂ ਕਿ ਉਹਨੂੰ ਇੱਕ ਸ਼ਰਧਾਂਜਲੀ ਦੇ ਸਕਾਂ, ਉਹਦੇ ਉਹਨੂੰ ਦੇਖ ਸਕਾਂ, ਉਹਨੂੰ ਸੁਣ ਸਕਾਂ। ਫਿਲਮ ਦਾ ਸੰਗੀਤ ਬਹੁਤ ਅੱਛਾ ਆ, ਤੁਹਾਨੂੰ ਸੰਗੀਤ ਸਮਰਾਟ ਸੰਗ ਸਰਦੂਲ ਸਿਕੰਦਰ ਜੀ ਦੇ ਗਾਣੇ ਸੁਣਨ ਨੂੰ ਮਿਲਣਗੇ, ਜਿਹੜੇ ਕਿ ਬਾ ਕਮਾਲ ਨੇ। ਬਹੁਤ ਹੀ ਮਤਲਬ ਕਿ ਰੂਹ ਨੂੰ ਮਤਲਬ ਸਕੂਨ ਪਹੁੰਚਾਉਣ ਵਾਲਾ ਜਿਹੜਾ ਹੈਗਾ ਮਿਊਜ਼ਿਕ ਹੈ, ਕੋਈ ਧੜਕ ਭੜਕ ਵਾਲਾ ਮਿਊਜ਼ਿਕ ਨਹੀਂ ਹੈ। ਇੱਕ ਜਿਵੇਂ ਫਿਲਮ ਦੇ ਵਿੱਚ ਹੋਣਾ ਚਾਹੀਦਾ according to story, according to situation, ਉੱਦਾਂ ਦਾ ਸੰਗੀਤ ਹੈ। ਸੋ ਇਹ ਨਹੀਂ ਗਾ ਵੀ ਹਾਂ ਕਿ ਕਹਾਣੀ ਕੁਛ ਕਹਿੰਦੀ ਹੈ ਅਤੇ ਫਿਲਮ ਦੇ ਵਿੱਚ ਗਾਣਾ ਤੁਸੀਂ ਤੜਕ ਭੜਕ ਵਾਲਾ ਪਾ ਦਿਓ। ਬਹੁਤ ਹੀ ਸੋਫਟ, ਬਹੁਤ ਹੀ ਬਹੁਤ ਹੀ ਸੋਹਣਾ ਮਿਊਜ਼ਿਕ ਹੈ। ਸਰਦੂਲ ਭਾਜੀ ਦੀ ਆਵਾਜ਼, ਕੰਵਰ ਗਰੇਵਾਲ ਦਾ ਗਾਣਾ, ਐਮੀ ਵਿਰਕ ਦਾ ਗਾਣਾ ਬਹੁਤ ਅੱਛਾ। ਇੱਕ ਫੀਮੇਲ ਦਾ Song ਹੈ ਬਹੁਤ ਅੱਛਾ, ਪਰ ਮੈਨੂੰ ਮੈਨੂੰ ਲੱਗਦਾ ਕਿ ਮੈਨੂੰ ਉਹਨਾਂ ਦਾ ਸਿੰਗਰ ਦਾ ਨਾਮ ਨਹੀਂ ਪਤਾ, ਉਹ ਵੀ ਬਹੁਤ ਅੱਛਾ ਆ। ਸੋ ਦੋਸਤੋ, ਰਾਜਵੀਰ ਜਵੰਦਾ ਸਾਨੂੰ ਛੱਡ ਕੇ ਚਲੇ ਗਏ ਨੇ, ਪਰ ਉਹਨਾਂ ਦੀਆਂ ਯਾਦਾਂ, ਉਹਨਾਂ ਦੇ ਸੰਗੀਤ ਜਾਂ ਉਹਨਾਂ ਦੀ ਫਿਲਮ, ਖਾਸ ਕਰਕੇ ਇਹ ਫਿਲਮ ਯਮਲੇ ਦੇ ਰੂਪ ਦੇ ਵਿੱਚ ਸਾਨੂੰ ਹਮੇਸ਼ਾ ਯਾਦ ਰਹੂਗੀ। ਸੋ ਸਾਡੇ ਦਿਲਾਂ ਦੇ ਵਿੱਚ ਰਹਿਣਗੇ ਉਹ। ਸੋ ਫਿਲਮ ਦੇ ਵਿੱਚ ਜੋ ਉਹਨਾਂ ਨੇ ਰੋਲ ਨਿਭਾਇਆ ਆ, ਜੋ ਉਹ ਦਿਖੇ ਨੇ, ਸੋ ਮੈਂ ਤਾਂ ਉਹਨਾਂ ਨੂੰ ਦੇਖਦਾ ਰਹਿ ਗਿਆ। ਐਂਡ ਦੇ ਵਿੱਚ ਜਿਹੜੀ ਉਹਨਾਂ ਨੂੰ ਟ੍ਰਿਬਿਊਟ ਦਿੱਤੀ ਗਈ ਹੈ ਨੰਬਰਿੰਗ ਦੇ ਵਿੱਚ, ਉਹ ਦੇਖ ਕੇ ਵਾਕਈ ਮਨ ਭਰ ਆਉਂਦਾ ਆ। ਸੋ ਮੈਂ ਤੁਹਾਨੂੰ ਗੁਜ਼ਾਰਿਸ਼ ਕਰਦਾ ਕਿ ਸ਼ਰਧਾਂਜਲੀ ਦੇ ਤੌਰ 'ਤੇ, ਇੱਕ ਟ੍ਰਿਬਿਊਟ ਦੇ ਤੌਰ 'ਤੇ ਤੁਸੀਂ ਸਾਰੇ ਫਿਲਮ ਦੇਖ ਕੇ ਆਓ ਅਤੇ ਫਿਲਮ ਤੋਂ ਵੀ ਤੁਸੀਂ ਨਿਰਾਸ਼ ਨਹੀਂ ਹੋਵੋਗੇ। ਫਿਲਮ ਵਾਕਈ ਦੇਖਣ ਵਾਲੀ ਹੈ, ਬਹੁਤ ਅੱਛੀ ਫਿਲਮ ਹੈ, ਪੂਰੀ ਪਰਿਵਾਰਕ ਫਿਲਮ ਹੈ, ਚੰਗੀ ਕਹਾਣੀ ਵਾਲੀ ਫਿਲਮ ਹੈ। ਸੋ ਮੈਂ ਉਹਨਾਂ ਦੇ ਪਰਿਵਾਰ ਨੂੰ ਇੱਕ ਵਾਰ ਫੇਰ ਫਤਿਹ ਬੁਲਾਉਂਦਾ, ਉਹਨਾਂ ਨੂੰ ਹੌਸਲਾ ਦਿੰਦਾ, ਉਹਨਾਂ ਦੇ ਬੱਚਿਆਂ ਨੂੰ। ਰੱਬ ਕਰੇ ਤੁਹਾਨੂੰ ਸਾਰੀ ਜ਼ਿੰਦਗੀ ਖੁਸ਼ੀ ਹੋ, ਖੁਸ਼ ਖੁਸ਼ ਰਹੋ ਤੁਸੀਂ, ਜੋ ਤੁਹਾਨੂੰ ਚਾਹੀਦਾ ਤੁਹਾਨੂੰ ਮਿਲੋ, ਤੁਸੀਂ ਆਪਣੇ ਫਾਦਰ ਨੂੰ ਪ੍ਰਾਊਡ ਕਰੋ, ਉਹਨਾਂ ਦੀ ਮਾਤਾ ਜੀ ਨੂੰ ਮੱਥਾ ਟੇਕਦਾ। ਤੁਹਾਡਾ ਮੁੰਡਾ ਆ ਵਾਕਈ ਸਿਤਾਰਾ ਸੀ, ਤਾਂ ਹੀ ਉਹ ਅੱਜ ਉਹ ਸਿਤਾਰਾ ਬਣ ਗਿਆ ਅਸਮਾਨ 'ਚ ਜਾ ਕੇ। ਸੋ ਇੰਨੀ ਗੱਲ ਕਹਿੰਦਾ ਹੋਇਆ ਮੈਂ ਤੁਹਾਡੇ ਤੋਂ ਵਿਦਾ ਲੈਂਦਾ। ਉਮੀਦ ਆ ਤੁਹਾਨੂੰ ਇਹ ਵੀਡੀਓ ਚੰਗੀ ਲੱਗੂਗੀ। ਸੋ।